ਇਹ ਹੈ ਗੁਰਦਾਸਪੁਰ ਦੇ ਦੀਨਾਨਗਰ ਦਾ ਹੋਟਲ ਸਵਰਗ ਪੈਲੇਸ। ਹੋਟਲ ਦੇ ਮਾਲਕ ਨੇ ਇਸ ਨੂੰ ਨਾਮ ਤਾਂ ਸਵਰਗ ਦਾ ਦਿੱਤਾ ਹੀ, ਨਾਲ ਹੀ ਨਾਲ ਸੁਵਿਧਾਵਾਂ ਵੀ ਸਵਰਗ ਦੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਬੜੀ ਆਮ ਧਾਰਨਾ ਹੈ ਕਿ ਸਵਰਗ ਦੀ ਪਹਿਚਾਨ ਅਪਸਰਾਵਾਂ ਹੁੰਦੀਆਂ ਨੇ। ਹੋਟਲ ਮਾਲਕ ਨੇ ਇਸ ਧਾਰਨਾ ਨੂੰ ਸੱਚ ਬਣਾਉਣ ਵਾਸਤੇ ਇੱਥੇ ਅਪਸਰਾਵਾਂ ਵੀ ਲੈ ਆਂਦੀਆਂ, ਪਰ ਉਹ ਇਹ ਭੁੱਲ ਗਿਆ PUNJAB POLICE ਦੀ ਨਜ਼ਰ ਤੋਂ ਬਚਣਾ ਬੜਾ ਮੁਸ਼ਕਿਲ ਹੈ। PUNJAB POLICE ਦੀ ਰੇਡ ਪਈ ਤੇ ਹੋਟਲ ਦੇ ਆਲੀਸ਼ਾਨ ਕਮਰਿਆਂ 'ਚ ਹੁਸਨ ਦੇ ਜਲਵੇ ਬਿਖੇਰਨ ਵਾਲੀਆਂ ਅਪਸਰਾਵਾਂ ਜ਼ਮੀਨ ਤੇ ਆ ਗਈਆਂ। ਪੁਲਿਸ ਦੀ ਇਹ ਮੰਨੀਏ ਤੇ ਸਵਰਗ ਪੈਲੇਸ ਦੇ ਵਿੱਚ ਜਿਸਮ ਫਰੋਸ਼ੀ ਹੋ ਰਹੀ ਸੀ। ਪੁਲਿਸ ਨੇ ਹੋਟਲ ਦੇ ਕਮਰੇ ਖੰਗਾਲੇ ਤਾਂ ਅੰਦਰੋਂ ਚਾਰ ਕੁੜੀਆਂ ਨਿਕਲੀਆਂ। ਚਾਰੋਂ ਕੁੜੀਆਂ ਅਲੱਗ-ਅਲੱਗ ਮੁੰਡਿਆਂ ਦੇ ਨਾਲ ਮੌਜ ਮਸਤੀ ਕਰ ਰਹੀਆਂ ਸਨ। ਪੁਲਿਸ ਦੀ ਤਫਤੀਸ਼ 'ਚ ਸਾਹਮਣੇ ਆਇਆ ਹੈ ਕਿ ਹੋਟਲ ਮਾਲਕ ਇਹਨਾਂ ਹੁਸਨ ਦੀਆਂ ਪਰੀਆਂ ਦੇ ਨਾਮ ਦੇ ਉੱਤੇ ਮੋਟੀ ਵਸੂਲੀ ਕਰਦਾ ਸੀ। ਸਵਰਗ ਪੈਲੇਸ ਨੂੰ ਅਸਲੀ ਸਵਰਗ ਦਾ ਰੂਪ ਦੇਣ ਵਾਸਤੇ ਉਹ ਮੋਟੀ ਕਮਾਈ ਕਰਦਾ ਸੀ। ਗੰਦੇ ਧੰਦੇ ਦੀ ਗੰਦੀ ਕਮਾਈ ਦਾ ਨਤੀਜਾ ਹੀ ਹੈ ਕਿ ਪੁਲਿਸ ਨੇ ਮਾਲਕ ਸਮੇਤ ਇਹਨਾਂ ਅਪਸਰਾਵਾਂ ਨੂੰ ਥਾਣੇ ਦੀ ਜ਼ਮੀਨ ਤੇ ਭੁੰਜੇ ਬਿਠਾਇਆ ਹੈ। ਰੇਡ ਕਰਨ ਵਾਲੇ ਅਫਸਰ ਦੀ ਵੀ ਸੁਣੋ।
ਸੀ ਕਿ ਆ ਸਵਰਗ ਪੈਲੇਸ ਜਿਹੜਾ ਝੰਡੇ ਚੱਕ ਤੋਂ ਜਦੋਂ ਆਪਾਂ ਆਈਦਾ ਤੇ ਖੱਬੇ ਹੱਥ ਫਾਟਕ ਦੇ ਪਾਰ ਇੱਕ ਮੈਰਿਜ ਪੈਲੇਸ ਹੈਗਾ, ਉੱਤੇ ਰੂਮ ਵੀ ਬਣੇ ਹੋਏ ਆ। ਉੱਥੇ ਕੁਛ ਸਾਨੂੰ ਇਮੋਰਲ ਐਕਟ ਦੀ ਇਨਫੋਰਮੇਸ਼ਨ ਸੀਗੀ ਤੇ SHO ਨੇ ਜਦੋਂ ਮੌਕੇ ਤੇ ਰੇਡ ਕੀਤੀ ਤੇ ਉਹਦੇ ਬਾਅਦ ਉੱਥੋਂ ਇੱਕ ਜਿਹੜਾ ਮੈਨੇਜਰ ਸੀ ਮਾਲਿਕ ਹੋਟਲ ਦਾ ਬਲਜੀਤ ਸਿੰਘ, ਇੱਕ ਵੇਟਰ, ਇੱਕ ਲਾਂਗਰੀ, ਮਤਲਬ ਜਿਹੜਾ ਵੀ ਹੋਟਲ ਦਾ ਸਟਾਫ ਸੀ ਤੇ ਚਾਰ ਜੋੜੇ ਜਿਹੜੇ ਹੈਗੇ ਆਪੱਤੀਜਨਕ ਹਾਲਤ 'ਚ ਕਮਰਿਆਂ 'ਚੋਂ ਬਰਾਮਦ ਹੋਏ ਆ। ਤੇ ਨਾਲ ਹੀ ਨਾਲ ਉਹਨਾਂ ਦੇ ਜਦੋਂ ਰਿਕਾਰਡ ਰਿਕੂਡ ਚੈੱਕ ਕੀਤੇ ਗਏ, ਕਿਸੇ ਪ੍ਰਕਾਰ ਦੀ ਕੋਈ ID proof ਉਹਦੇ 'ਚ ਜਮ੍ਹਾਂ ਨਹੀਂ ਸੀ ਤੇ ਮਤਲਬ ਮੈਲਾਫਾਈਡ ਇੰਟੈਂਸ਼ਨਸ ਨਾਲ ਉਹ ਕਮਰਿਆਂ ਦਾ ਯੂਜ਼ ਹੋ ਰਿਹਾ ਸੀ।
ਪੁਲਿਸ ਨੇ ਇਸ ਹੋਟਲ 'ਚੋਂ 11 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਨਾ ਤਾਂ ਪੁਲਿਸ ਨੇ ਹੋਟਲ 'ਚ ਕੋਈ ਵੇਟਰ ਛੱਡਿਆ, ਨਾ ਲਾਂਗਰੀ ਤੇ ਨਾ ਹੀ ਮਾਲਕ। ਚਾਰ ਜੋੜਿਆਂ ਸਮੇਤ ਕੁੱਲ 11 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। DAINIKMAIL PUNJABI TV ਦੀ ਰਿਪੋਰਟ।